ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਪੰਜਾਬ ਦੇ ਵਿੱਚ ਕਈ ਹਿੱਸਿਆਂ 'ਚ ਮੀਂਹ ਪੈ ਰਿਹਾ ਹੈ, ਕਈ ਥਾਵਾਂ ਦੇ ਉੱਤੇ ਬੱਦਲਵਾਈ ਹੋਈ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਕਿਹੋ ਜਿਹਾ ਰਹੇਗਾ, ਇਸ ਨੂੰ ਲੈ ਕੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਮੌਸਮ ਵਿਭਾਗ ਦੇ ਵਿਗਿਆਨੀਆਂ ਨੇ ਕਈ ਤਰ੍ਹਾਂ ਦੀਆਂ ਸੰਭਾਵਨਾਵਾਂ ਜਤਾਈਆਂ ਨੇ। ਨਾਲ ਹੀ ਉਹਨਾਂ ਨੇ ਕਿਸਾਨਾਂ ਨੂੰ ਹਦਾਇਤਾਂ ਵੀ ਜਾਰੀ ਕੀਤੀਆਂ ਨੇ।
ਜੇ ਆਪਾਂ ਆਉਣ ਵਾਲੇ ਦਿਨਾਂ ਦੀ ਗੱਲ ਕਰਦੇ ਹਾਂ ਤਾਂ ਜਿਸ ਤਰ੍ਹਾਂ ਕਿ ਸਾਡੇ ਕੋਲ ਮਤਲਬ ਫੋਰਕਾਸਟ ਹੈਗੀ ਹੈ, ਲੁਧਿਆਣੇ ਦੇ ਵਿੱਚ ਵੀ ਬਾਰਿਸ਼ ਹੋਣ ਦੀ ਸੰਭਾਵਨਾ ਹੋ ਸਕਦੀ ਹੈ ਆਉਣ ਵਾਲੇ 24 ਤੋਂ 48 ਘੰਟਿਆਂ ਦੇ ਵਿੱਚ। ਤੇ ਜੇ ਆਪਾਂ ਟੈਂਪਰੇਚਰਸ ਦੀ ਗੱਲ ਕਰਦੇ ਹਾਂ ਤਾਂ ਸਾਡੇ ਕੋਲ ਇਹਨਾਂ ਦਿਨਾਂ ਦੇ ਵਿੱਚ ਜਿਹੜਾ ਟੈਂਪਰੇਚਰ ਨਾਰਮਲ ਨਾਲੋਂ ਥੋੜ੍ਹਾ ਘੱਟ ਚੱਲ ਰਿਹਾ। ਜਿਸ ਤਰ੍ਹਾਂ ਕਿ 35 ਕੁ ਡਿਗਰੀ ਤੱਕ ਟੈਂਪਰੇਚਰ ਹੁੰਦਾ ਤਾਂ ਸਾਡੇ ਕੋਲ 31-32 ਤੱਕ ਜਿਹੜਾ ਟੈਂਪਰੇਚਰ ਆ ਉਹ ਪਿਛਲੇ ਹਫਤੇ ਰਿਕਾਰਡ ਕੀਤਾ ਗਿਆ ਦਿਨ ਦਾ ਤਾਪਮਾਨ। ਔਰ ਜਿਹੜੀ ਬਾਰਿਸ਼ ਹੈ ਲੁਧਿਆਣੇ ਦੀ, ਜੇ ਆਪਾਂ ਉਹਦੀ ਗੱਲ ਕਰਦੇ ਹਾਂ ਤਾਂ 40% ਤੱਕ ਜਿਹੜੀ ਬਾਰਿਸ਼ ਹੈ ਨੋਰਮਲੀ ਹੁੰਦੀ ਹੈ ਔਰ ਸਾਡੇ ਕੋਲ ਜਿਹੜੀ ਹੈਗੀ ਆ 80 ਕੁ ਮਿਲੀਮੀਟਰ ਤੱਕ ਜਿਹੜੀ ਬਾਰਿਸ਼ ਪਿਛਲੇ ਹਫਤੇ ਜਾਂ ਹੁਣ ਤੱਕ ਤਾਂ ਆਪਾਂ ਕਹਿ ਸਕਦੇ ਹਾਂ ਕਿ ਰਿਕਾਰਡ ਕੀਤੀ ਗਈ ਹੈ। ਸੋ ਕਾਫੀ ਅੱਛੀ ਬਾਰਿਸ਼ ਲੁਧਿਆਣੇ ਵਿੱਚ ਰਿਕਾਰਡ ਹੋਈ ਹੈ ਔਰ ਟੈਂਪਰੇਚਰਸ ਵੀ ਕਾਫੀ ਵਧੀਆ ਰਹੇ ਨੇ ਔਰ ਕੰਫਰਟੇਬਲ weather ਰਿਹਾ। ਪਰ ਜਿਸ ਤਰ੍ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਹਿਊਮਿਡ weather ਦੀ ਸੰਭਾਵਨਾ ਨਜ਼ਰ ਆ ਰਹੀ ਹੈ, ਕਿਉਂਕਿ ਹਿਊਮਿਡਿਟੀ ਲੈਵਲ ਕਾਫੀ ਵੱਧ ਚੁੱਕਾ ਹੈ ਬਾਰਿਸ਼ ਹੋਣ ਦੇ ਨਾਲ। ਸੋ ਜੇ ਫਸਲਾਂ ਦੀ ਗੱਲ ਕਰਦੇ ਹਾਂ ਤਾਂ ਫਸਲਾਂ ਲਈ ਵੀ ਇਹ ਜਿਹੜੀ ਬਾਰਿਸ਼ ਹੈ ਕਾਫੀ ਅੱਛੀ ਜਿਹੜੀ ਸਾਬਿਤ ਹੋ ਰਹੀ ਹੈ। ਕਿਸਾਨਾਂ ਦੇ ਚਿਹਰਿਆਂ 'ਤੇ ਵੀ ਖੁਸ਼ੀ ਨਜ਼ਰ ਆ ਰਹੀ ਹੈ, ਕਿਉਂਕਿ ਉਹਨਾਂ ਨੂੰ ਪਾਣੀ ਜਿਹੜਾ ਧਰਤੀ ਹੇਠਲਾ ਘੱਟ ਕੱਢਣਾ ਪੈ ਰਿਹਾ ਔਰ ਬਾਰਿਸ਼ ਦੇ ਪਾਣੀ ਨਾਲ ਹੀ ਜਿਹੜੀ ਪੂਰਤੀ ਹੋ ਰਹੀ ਹੈ, ਫਸਲਾਂ ਦੇ ਪਾਣੀ ਜਿੰਨਾ ਚਾਹੀਦਾ ਹੈਗਾ। ਸੋ ਪਰ ਫਿਰ ਵੀ ਕਈ ਜਗ੍ਹਾ 'ਤੇ ਜਿੱਥੇ ਪਾਣੀ ਖੜ੍ਹਾ ਆ ਉਹਦਾ ਨੁਕਸਾਨ ਫਸਲ ਨੂੰ ਹੋ ਸਕਦਾ, ਸੋ ਇਸ ਲਈ ਕਿਸਾਨ ਵੀ ਸੁਚੇਤ ਰਹਿਣ। ਜਿਵੇਂ ਕਿ ਬਾਸਮਤੀ ਦੀ ਪਨੀਰੀ ਹੈਗੀ, ਉਹਦੇ ਵਿੱਚ ਵੀ ਕੁਛ ਕਈ ਜਗ੍ਹਾ 'ਤੇ ਪੀਲੀ ਪੈਣ ਦੀ ਜਿਵੇਂ ਖਬਰਾਂ ਆ ਰਹੀਆਂ ਨੇ। ਸੋ ਪਾਣੀ ਨੂੰ ਜਿਹੜਾ ਕੱਢਣ ਦਾ ਜ਼ਰੂਰ ਪ੍ਰਬੰਧ ਕੀਤਾ ਜਾਵੇ, ਨਿਕਾਸੀ ਬਹੁਤ ਜ਼ਰੂਰੀ ਹੈਗੀ ਹੈ। ਇਸੇ ਤਰ੍ਹਾਂ ਹੀ ਜਿਹੜੀ ਨਰਮੇ ਦੀ ਫਸਲ ਹੈ ਜਾਂ ਮੱਕੀ ਦੀ ਫਸਲ ਹੈ, ਉਹਨਾਂ ਖੇਤਾਂ ਵਿੱਚ ਵੀ ਪਾਣੀ ਖੜ੍ਹਾ ਨਾ ਰਹਿਣ ਦਿੱਤਾ ਜਾਵੇ, ਉਹਨੂੰ ਪਾਣੀ ਨੂੰ ਜਿਹੜਾ ਕੱਢਣ ਦਾ ਜੋ ਪ੍ਰਬੰਧ ਜ਼ਰੂਰ ਕੀਤਾ ਜਾਵੇ।
ਕੋਈ ਰਿਕਾਰਡ ਵੀ ਵਗੈਰਾ ਦਰਜ ਕੀਤਾ?
ਜਿਸ ਤਰ੍ਹਾਂ ਕਿ ਬਾਰਿਸ਼ ਇਸ ਵਾਰੀ ਕਾਫੀ ਅੱਛੀ ਹੋਈ ਹੈ, ਪਰ ਆਪਾਂ ਕੁਛ ਐਡਾ ਰਿਕਾਰਡ ਦੀ ਗੱਲ ਨਹੀਂ ਕਰ ਸਕਦੇ, ਕਿਉਂਕਿ ਜੁਲਾਈ ਦੇ ਵਿੱਚ ਬਾਰਿਸ਼ ਹਮੇਸ਼ਾ ਮਤਲਬ ਜਿਹੜਾ ਵੈਟੈਸਟ ਮੰਥ ਹੁੰਦਾ, ਸਭ ਤੋਂ ਜ਼ਿਆਦਾ ਬਾਰਿਸ਼ ਜਿਹੜੀ monsoon ਸੀਜ਼ਨ ਦੀ ਜੁਲਾਈ ਦੇ ਵਿੱਚ ਹੀ ਹੁੰਦੀ ਹੈ। ਇਹ ਹੈਗਾ ਕਿ ਇਸ ਵਾਰੀ ਸਾਡੇ ਕੋਲ ਆਲਮੋਸਟ ਡਬਲ ਬਾਰਿਸ਼ ਇਸ ਹਫਤੇ ਦੇ ਵਿੱਚ ਰਿਕਾਰਡ ਹੋਈ ਹੈ, ਪਰ ਫਿਰ ਵੀ ਮਤਲਬ ਆਪਾਂ ਕਹਿ ਸਕਦੇ ਹਾਂ ਕਿ ਇਹ ਕਾਫੀ ਜਿਹੜੀ ਲਾਹੇਵੰਦ ਹੀ ਰਹੀ ਹੈ, ਜਿਹੜੀ ਫਸਲਾਂ ਲਈ ਜਾਂ ਆਮ ਲੋਕਾਂ ਲਈ ਵੀ ਕਾਫੀ ਕੰਫਰਟੇਬਲ ਰਿਹਾ।
ਤੇ ਹੁਣ ਜਿਹੜੀ ਬਾਰਿਸ਼ ਪੈਣੀ ਹੈ, ਹੁਣ ਕਦੋਂ ਤੱਕ ਪਊ?
ਆਉਣ ਵਾਲੇ ਹੁਣ 24 ਤੋਂ 48 ਘੰਟਿਆਂ ਦੇ ਵਿੱਚ ਵੀ ਬਾਰਿਸ਼ ਦੀ ਸੰਭਾਵਨਾ ਹੈਗੀ ਹੈ, ਕਿਉਂਕਿ monsoon ਦੀ ਜਿਹੜੀ ਪ੍ਰੋਗਰੈਸ ਹੈ ਉਹ ਕਾਫੀ ਅੱਛੀ ਚੱਲ ਰਹੀ ਹੈ। ਪਰ ਫਿਰ ਵੀ ਪੂਰਾ ਪੰਜਾਬ ਦੇ ਵਿੱਚ ਬਾਰਿਸ਼ ਹੋਣ ਦੀ ਸੰਭਾਵਨਾ ਨਹੀਂ ਹੈ, ਕੁਛ ਏਰੀਆ ਜਿਹੜੇ ਆਈਸੋਲੇਟਿਡ ਪਲੇਸਿਸ ਦੇ ਵਿੱਚ ਜਿਹੜੀ ਬਾਰਿਸ਼ ਹੈ ਉਹ ਹੋ ਸਕਦੀ ਹੈ।
ਜਿਹੜੇ ਨੀਵੇਂ ਇਲਾਕੇ ਉਹਨਾਂ ਨੂੰ ਕੀ ਅਪੀਲ ਹੈ ਜੀ?
ਨੀਵੇਂ ਇਲਾਕਿਆਂ ਦੇ ਵਿੱਚ ਜਿਸ ਤਰ੍ਹਾਂ ਆਪਾਂ ਦੇਖ ਰਹੇ ਹਾਂ ਕਿ ਜਿਹੜਾ ਪਾਣੀ ਹੈ ਬਰਸਾਤ ਦਾ, ਉਹ ਖੜ੍ਹਾ ਹੋ ਜਾਂਦਾ। ਸੋ ਉੱਥੋਂ ਪਾਣੀ ਦਾ ਜਿਹੜਾ ਮਤਲਬ ਨਿਕਾਸੀ ਦਾ ਪ੍ਰਬੰਧ ਆ ਜ਼ਰੂਰ ਕਰਨਾ ਚਾਹੀਦਾ। ਨੀਵੇਂ ਇਲਾਕਿਆਂ 'ਤੇ ਜਾਣ ਤੋਂ ਵੀ ਆਪਾਂ ਨੂੰ ਪਰਹੇਜ਼ ਕਰਨਾ ਚਾਹੀਦਾ, ਕਿਉਂਕਿ ਜਿਸ ਤਰ੍ਹਾਂ ਅੱਜ ਕੱਲ੍ਹ ਆਪਾਂ ਦੇਖ ਰਹੇ ਹਾਂ ਕਿ ਇੰਨੀ ਜ਼ਿਆਦਾ ਬਾਰਿਸ਼ ਹੋ ਰਹੀ ਹੈ ਤਾਂ ਕਈ ਜਗ੍ਹਾ 'ਤੇ ਮਿਸਹੈਪਨਿੰਗਸ ਹੋ ਜਾਂਦੀਆਂ, ਕੁਛ ਹਾਦਸੇ ਹੋ ਜਾਂਦੇ ਆ, ਜਾਂ ਕਈ ਵਾਰੀ ਕੋਈ ਜਿਹੜੇ ਦਰਖਤ ਨੇ ਪੁਰਾਣੇ ਉਹੀ ਗਿਰ ਜਾਂਦੇ ਆ, ਜਾਂ ਕਈ ਵਾਰੀ ਸੜਕਾਂ ਦਾ ਇੰਨਾ ਬੁਰਾ ਹਾਲ ਹੁੰਦਾ। ਤਾਂ ਸੋ ਜਿਹੜੀ ਵੀ ਕੋਈ ਆਵਾਜਾਈ ਹੈ ਉਹਦੇ ਵੇਲੇ ਪੂਰਾ ਧਿਆਨ ਰੱਖਿਆ ਜਾਵੇ ਔਰ ਪਹਾੜਾਂ ਵੱਲ ਜਾਂ ਜਿਹੜੇ ਵੀ ਨੀਵੇਂ ਇਲਾਕੇ ਹੈਗੇ ਆ ਪਾਣੀ ਵਾਲੇ, ਉੱਥੋਂ ਜਾਣ ਤੋਂ ਗੁਰੇਜ਼ ਕੀਤਾ ਜਾਵੇ।
ਦੱਸ ਦਈਏ ਕਿ ਮੌਸਮ ਵਿਭਾਗ ਵੱਲੋਂ ਲਗਾਤਾਰ ਕਿਹਾ ਜਾ ਰਿਹਾ ਹੈ ਕਿ monsoon ਕਾਫੀ ਐਕਟਿਵ ਹੈ ਤੇ ਚੰਗੀ ਬਰਸਾਤ ਦੀ ਸੰਭਾਵਨਾ ਬਣੀ ਹੋਈ ਹੈ, ਪਰ ਅਜੇ ਵੀ ਕਈ ਇਲਾਕੇ ਖੁਸ਼ਕ ਨੇ। ਹਵਾ ਦੇ ਵਿੱਚ ਨਮੀ ਵੱਧ ਚੁੱਕੀ ਹੈ ਤੇ ਲੋਕਾਂ ਨੂੰ ਕਈ ਤਰ੍ਹਾਂ ਦੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਦੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਕਿਹੋ ਜਿਹਾ ਰਹਿੰਦਾ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।